ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ, ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਇਹ ਸਰਕਾਰ ਨੂੰ ਡਰ ਆ, ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡੇਵਿਟ ਤੋਂ ਵੱਧ ਇੱਕ ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਇੰਨੀ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ।
ਨੋਟਿਸ ਮਿਲਣ ਤੋਂ ਬਾਅਦ ਵਿਜੀਲੈਂਸ ਅੱਗੇ ਪੇਸ਼ ਹੋ ਕੇ ਆਏ ਇਹ ਧੂਰੀ ਤੋਂ ਐਮਐਲਏ ਰਹਿ ਚੁੱਕੇ ਕਾਂਗਰਸੀ ਲੀਡਰ Dalvir Goldi ਨੇ, ਜੋ ਮਾਨ ਸਰਕਾਰ ਖਿਲਾਫ ਭੜਾਸ ਕੱਢ ਰਹੇ ਨੇ, ਇਲਜ਼ਾਮ ਲਗਾਏ ਕਿ ਪਰਿਵਾਰ ਅਤੇ ਰਿਸ਼ਤੇਦਾਰਾਂ ਸਮੇਤ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਦਬਾਅ ਬਣਾਇਆ ਜਾ ਰਿਹਾ ਹੈ ਕਿ ਮੈਂ ਲੋਕ ਸਭਾ ਇਲੈਕਸ਼ਨ ਨਾ ਲੜ ਸਕਾਂ। ਪਰ Dalvir Goldi ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਲੋਕ ਸਭਾ ਇਲੈਕਸ਼ਨ ਹਰ ਹਾਲ ਲੜਨਗੇ। Dalvir Goldi ਨੇ ਵੀ ਦਾਅਵਾ ਕੀਤਾ ਕਿ ਮੇਰੇ ਕੋਲ ਜਿੰਨੀ ਚੱਲ ਅਚਲ ਪ੍ਰਾਪਰਟੀ ਹੈ, ਉਹ ਸਾਲ ਵੀਹ ਸੌ ਬਾਈ ਦੇ ਇਲੈਕਸ਼ਨ ਤੇ ਲੋਕ ਸਭਾ ਦੀਆਂ ਬਾਈ ਇਲੈਕਸ਼ਨ ਦੇ ਵਿੱਚ ਐਫੀਡੇਵਿਟ ਪਹਿਲਾਂ ਹੀ ਉਹ ਦੇ ਚੁੱਕੇ ਨੇ। ਅਗਰ ਉਸ ਤੋਂ ਇੱਕ ਰੁਪਈਆ ਵੀ ਜ਼ਿਆਦਾ ਸਾਬਤ ਹੁੰਦਾ ਹੈ ਤਾਂ ਆਪਣਾ ਸਿਰ ਕਲਮ ਕਰਵਾਉਣਗੇ, ਨਹੀਂ ਤਾਂ ਅਫਸਰ ਇਸ ਦੇ ਲਈ ਮਾਫੀ ਮੰਗਣ।
ਇੱਕ ਸਿੱਧੀ ਜਿਹੀ ਗੱਲ ਆ, ਇਹ ਸਿਰ ਆ ਜਿਹੜਾ ਇਹ ਆਪਦੇ ਗੁਰੂ ਤੋਂ ਬਿਨਾਂ ਕਿਸੇ ਦੇ ਮੂਹਰੇ ਨਹੀਂ ਝੁਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਬਿਲਕੁਲ ਇਹ ਕਲੈਰਿਟੀ ਨਾਲ ਤੁਹਾਨੂੰ ਮੈਂ ਗੱਲ ਕਹਿ ਰਿਹਾ। ਨੰਬਰ ਦੋ, ਮੈਂ ਆਪਣਾ ਜਿਹੜਾ ਚੱਲ ਅਚਲ ਜਾਇਦਾਦ ਉਹ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਦੀਆਂ ਚੋਣਾਂ ਸਮੇਂ ਤੇ ਉਦੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਸਮੇਂ ਇਲੈਕਸ਼ਨ ਕਮਿਸ਼ਨ ਨੂੰ ਆਪਦਾ ਐਫੀਡੇਵਿਟ ਦਿੱਤਾ ਹੋਇਆ। ਉਹਦੇ ਤੋਂ ਇੱਕ ਇੰਚ ਵੱਧ ਕੋਈ ਜਗ੍ਹਾ ਮੇਰੇ ਕੋਲੇ ਹੋਵੇ ਤਾਂ ਮੈਂ ਇਸੇ ਦਫ਼ਤਰ ਦੇ ਬਾਹਰ ਬੈਠ ਕੇ ਆਪਦਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ। ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰੀ ਆ, ਉਹਦੇ ਚੋਂ ਕੁਝ ਨਾ ਨਿਕਲਿਆ, ਤਾਂ ਮੈਂ ਚਾਹਣਾ ਕਿ ਅਫਸਰ ਸਾਹਿਬਾਨ ਵੀ ਫਿਰ ਇਸ ਦੇ ਉੱਤੇ ਆਪਦੀ ਮਾਫੀ ਮੰਗਣ ਤੇ ਸਰਕਾਰ ਵੀ ਆਪਦੀ ਜਿਹੜੀ ਆ ਉਹ ਮਾਫੀ ਮੰਗੇ। ਉਸ ਤੋਂ ਬਾਅਦ ਐਮਐਲਏ ਕੋਲੇ ਕੋਈ ਆਪਦਾ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਨਾ ਹੀ ਉਹ ਸਿੱਧੀ ਕੋਈ ਗ੍ਰਾਂਟ ਕਿਸੇ ਜਗ੍ਹਾ ਤੇ ਖਰਚ ਕਰ ਸਕਦਾ। ਅਸੀਂ ਪ੍ਰਪੋਜ਼ਲ ਬਣਾ ਕੇ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਉਹ ਮਿਊਨਿਸਪਲ ਕਮੇਟੀ ਆ, ਕੋਈ ਵੀ ਜਿਹੜੀ ਅਦਾਰਾ ਉਹ ਇੱਕ ਪ੍ਰਪੋਜ਼ਲ ਬਣਾ ਕੇ ਭੇਜਦਾ, ਉਹ ਐਸਡੀਐਮ ਦੇ ਰਾਹੀਂ ਜਾਂ ਬੀਡੀਪੀਓ ਦੇ ਰਾਹੀਂ ਜਾਂ ਈਓ ਦੇ ਰਾਹੀਂ ਉਹ ਏਡੀਸੀ ਸਾਹਿਬ ਕੋਲੇ ਤੇ ਡੀਸੀ ਸਾਹਿਬ ਕੋਲੇ ਪਹੁੰਚਦਾ ਤੇ ਇਹਨਾਂ ਨੇ ਦੇਖਣਾ ਹੁੰਦਾ ਵੀ ਉਹ ਕੰਮ ਠੀਕ ਆ ਜਾਂ ਉਹ ਗਲਤ ਆ। ਹਰ ਇੱਕ ਕੰਮ ਟੈਂਡਰ ਦੇ ਹਿਸਾਬ ਨਾਲ ਹੁੰਦਾ, ਕੋਈ ਕੰਮ ਇਹਦੇ 'ਚ ਯਾਨੀ ਕਿ ਇਹ ਨਹੀਂ ਹੈਗਾ ਵੀ ਮੈਂ ਸਿੱਧਾ ਕਿਸੇ ਨੂੰ ਕੋਈ ਚੈੱਕ ਕੱਟ ਕੇ ਦੇ ਦਾਂ। ਐਮਐਲਏ ਕੋਲੇ ਕੋਈ ਵੀ ਗ੍ਰਾਂਟ ਨਹੀਂ ਹੁੰਦੀ। ਤਾਂ ਤੁਸੀਂ ਆਪਦੇ ਆਪ ਹੀ ਸਮਝਦਾਰ ਹੋ ਵੀ ਅਸੀਂ ਕਿਹੜੇ ਤਰੀਕੇ ਨਾਲ ਯਾਨੀ ਕਿ ਇਹਦੇ ਲਈ ਜ਼ਿੰਮੇਵਾਰ ਹਾਂ। ਜੇ ਜ਼ਿੰਮੇਵਾਰ ਹੈਗੇ ਆ ਤਾਂ ਸਾਰੇ ਉਸ ਸਮੇਂ ਦੇ ਪੰਜਾਂ ਸਾਲਾਂ ਦੇ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਏਡੀਸੀ ਡਿਵੈਲਪਮੈਂਟ, ਸਾਰੇ ਆਫੀਸਰ ਸਾਹਿਬਾਨ ਨੂੰ ਬੁਲਾਇਆ ਜਾਵੇ, ਮੇਰੇ ਸਾਹਮਣੇ ਅਸੀਂ ਇਕੱਠੇ ਬੈਠੀਏ, ਇੱਕ ਵੀ ਆਫੀਸਰ ਕਹਿ ਦੇਵੇ ਵੀ ਦਲਵੀਰ ਸਿੰਘ ਗੋਲਡੀ ਦੇ ਕਰੈਕਟਰ 'ਚ ਕੋਈ ਫਰਕ ਆ, ਇਹਨੇ ਕਦੇ ਕੋਈ ਮੰਦੀ ਚੰਗੀ ਗੱਲ ਕਰੀ ਆ, ਤਾਂ ਮੈਂ ਖੁਦ ਇਸ ਚੀਜ਼ ਦਾ ਜਿਹੜਾ ਉਹ ਦੇਣਦਾਰ ਹੋਊਂਗਾ। ਤੇ ਉਸ ਤੋਂ ਬਾਅਦ ਇੱਥੇ ਦੇ ਅਫਸਰ ਸਾਹਿਬਾਨਾਂ ਨੂੰ ਮੈਂ ਬਿਲਕੁਲ ਇਹ ਗੱਲ ਕਲੀਅਰ ਕਰਕੇ ਕਹਿਣੀ ਚਾਹਣਾ ਵੀ ਅੱਜ ਤਾਂ ਤੁਸੀਂ ਮੇਰੇ ਤੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਕੋਈ ਧੱਕੇ ਨਾਲ ਕਿਸੇ ਨੂੰ ਵੀ ਖੜਾ ਕੇ ਕੋਈ ਪਰਚਾ ਕਰ ਸਕਦੇ ਹੋ, ਪਰ ਕੱਲ ਨੂੰ ਇਹਦਾ ਨਿਪਟਾਰਾ ਕੋਰਟ ਦੇ ਵਿੱਚ ਹੋਣਾ ਤੇ ਮੈਨੂੰ ਮਾਣਯੋਗ ਸਾਡੇ ਕੋਰਟ ਦੇ ਉੱਪਰ, ਸਾਡੇ ਕਾਨੂੰਨ ਦੇ ਵਿੱਚ ਪੂਰਾ ਵਿਸ਼ਵਾਸ ਆ ਕਿ ਉਹ ਵਧੀਆ ਤਰੀਕੇ ਨਾਲ ਆ ਜਿਹੜੀ ਇਹਦੀ ਸੁਣਵਾਈ ਵੀ ਹੋਊਗੀ। ਸੋ ਉਸ ਤੋਂ ਬਾਅਦ ਅਜਿਹੇ ਕੁਐਸਚਨ ਮੈਂ ਸਾਰਿਆਂ ਨੂੰ ਸੁਚੇਤ ਕਰਨਾ ਚਾਹਣਾ, ਆਮ ਤੇ ਖਾਸ ਬੰਦੇ ਨੂੰ, ਵੀ ਤੁਹਾਡੇ ਘਰੇ ਭਾਂਡੇ, ਤੁਹਾਡੇ ਘਰੇ ਕੁੱਤੇ, ਤੁਹਾਡੇ ਘਰੇ ਬੂਟੇ ਤੇ ਤੁਹਾਡੇ ਕੱਪੜੇ ਤੱਕ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਂਦੇ ਨੇ। ਮੈਂ ਇਹ ਹੈਰਾਨ ਆ ਵੀ ਇੱਕ ਇੱਕ ਜ਼ਿੰਮੇਵਾਰ ਬੰਦੇ ਤੋਂ ਅਜਿਹੇ ਪ੍ਰਸ਼ਨ ਪੁੱਛਣਾ ਜਾਂ ਇਹਨਾਂ ਤੇ ਗੱਲ ਕਰਨੀ ਇੱਕ ਡੀਫੇਮ ਕਰਨ ਦੀ ਜਿਹੜੀ ਇਹਨਾਂ ਦੀ ਗੱਲ ਆ। ਉਸ ਤੋਂ ਬਾਅਦ ਆ ਦੋ ਮੇਰੇ ਕੋਲੇ, ਇੱਕ ਮਿੰਟ ਫੜਿਓ ਕੋਮਲ ਜੀ, ਆ ਦੋ ਮੇਰੇ ਕੋਲੇ, ਇੱਕ ਸੰਗਰੂਰ ਜ਼ਿਲ੍ਹੇ ਦੀ ਤੇ ਇੱਕ ਬਰਨਾਲੇ ਜ਼ਿਲ੍ਹੇ ਦੀ, ਵੀ ਇਹਦੇ ਕੋਲੇ ਕਿੰਨੀ ਪ੍ਰਾਪਰਟੀ ਆ। ਸਾਰਿਆਂ ਨੂੰ ਇਹ ਜਨਤਕ ਤੌਰ ਤੇ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ 'ਚ ਇਹ ਰਿਪੋਰਟ ਭੇਜੀ ਗਈ ਹੋਣੀ ਆ ਇਹਨਾਂ ਵੱਲੋਂ, ਆਫੀਸਰ ਸਾਹਿਬਾਨ ਵੱਲੋਂ, ਸਿਰਫ ਇੱਕ ਮੇਰੀ ਇਮੇਜ ਡੈਮੇਜ ਕਰਨ ਵਾਸਤੇ। ਤੇ ਜੇ ਇਹ ਨੋਟਿਸ ਭੇਜੇ ਨੇ ਤੇ ਫਿਰ ਅੱਜ ਇਹ ਸਾਹਮਣੇ ਨਿਕਲ ਕੇ ਬਾਹਰ ਆ ਕੇ ਦੱਸਣ ਵੀ ਇਹਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਕੀ ਇਹ ਚੀਜ਼ ਸਹੀ ਆ ਜਾਂ ਨਹੀਂ ਸਹੀ। ਤੇ ਉਸ ਤੋਂ ਬਾਅਦ ਮੈਂ ਤਾਂ ਖੁਦ ਆਪਦੀ ਸਰਕਾਰ ਦੇ ਵਿੱਚ ਹੀ ਪਹਿਲਾਂ ਤਾਂ ਟੋਲ ਪਲਾਜ਼ੇ ਪਿੱਛੇ ਲੜੀ ਗਿਆ, ਕਿੰਨੇ ਪਰਚੇ ਕਰਵਾਏ ਤੇ ਸਾਨੂੰ ਕੋਈ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਫਿਰ ਵੀ ਮੈਂ ਇੰਨੀ ਮਿਹਨਤ ਕਰਕੇ ਮਨਰੇਗਾ ਨੂੰ ਨਾਲ ਜੋੜ ਕੇ ਇੰਨੀ ਡਿਵੈਲਪਮੈਂਟ ਕਰਾਈ। ਕਿੱਥੇ ਤਾਂ ਮੈਨੂੰ ਇਨਾਮ ਦੇਣਾ ਚਾਹੀਦਾ ਸੀ ਵੀ ਇੱਕ ਨੌਜਵਾਨ ਮੁੰਡੇ ਨੇ ਜਿਹਦਾ ਕੋਈ ਪੋਲੀਟੀਕਲ ਕਰੀਅਰ ਨਹੀਂ, ਉਹਨੇ ਕਲਾਸ ਦੀ ਮੋਨੀਟਰੀ ਤੋਂ ਸ਼ੁਰੂ ਹੋ ਕੇ ਐਸਡੀ ਕਾਲਜ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਆਪਦੇ ਦਮ ਤੇ ਹੌਲੀ ਹੌਲੀ ਆਪਦੇ ਸਾਥੀਆਂ ਦੇ ਸਮੇਤ ਆਹ ਲੈਵਲ ਤੇ ਪਹੁੰਚਿਆ। ਅੱਗੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਇਹ ਕਹਿੰਦੇ ਨੇ ਵੀ ਆਮ ਬੰਦਿਆਂ ਨੂੰ ਜੀ ਅੱਗੇ ਆਮ ਪਰਿਵਾਰਾਂ ਦੇ ਮੁੰਡੇ ਅੱਗੇ ਆਉਂਦੇ ਨੇ, ਤਾਂ ਮੈਨੂੰ ਦੱਬਣ ਦੀ ਫਿਰ ਕੀ ਕੋਸ਼ਿਸ਼ ਹੋ ਰਹੀ ਆ? ਸਿੱਧੀ ਗੱਲ, ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ, ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਇਹ ਸਰਕਾਰ ਨੂੰ ਡਰ ਆ ਤੇ ਮਿਹਨਤ ਆ ਮੇਰੀ, ਤੇ ਮਿਹਨਤ ਨੂੰ ਕੋਈ ਨਹੀਂ ਖੋਹ ਸਕਦਾ, ਨਾ ਤੁਹਾਡੀ ਐਜੂਕੇਸ਼ਨ ਨੂੰ ਕੋਈ ਖੋਹ ਸਕੇ, ਨਾ ਤੁਹਾਡੀ ਮਿਹਨਤ ਨੂੰ ਕੋਈ ਖੋਹ ਸਕੇ। ਤੇ ਜੇ ਮੈਂ ਇੱਕ ਵਾਰ ਫੇਰ ਬਾਰ-ਬਾਰ ਦੁਹਰਾ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡੇਵਿਟ ਤੋਂ ਵੱਧ ਇੱਕ ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਇੰਨੇ ਮੀਡੀਆ ਦੇ ਸਾਹਮਣੇ ਕਹਿ ਰਿਹਾ ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ। ਪਰ ਜੇ ਇਹ ਚੀਜ਼ ਕੋਈ ਨਾ ਨਿਕਲੀ ਤਾਂ ਸਾਰੇ ਫਿਰ ਅਫਸਰ ਸਾਹਿਬਾਨ ਵੀ ਇੱਥੇ ਖੜ ਕੇ ਮਾਫੀ ਮੰਗਣ।